ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਏ ਤੇ ਜੀ ਦੋਚੀ ਮਾਜਰੇ ਸਪਰੇਅ ਕਰਨ, ਉਰੇ ਰਹਿੰਦੀ ਤੀ, ਉੱਧਰ ਤਾਂ ਹੋ ਗਈ ਤੀ ਸਾਰੀ ਉਹ। ਉਰੇ ਤਜਰਬਾ ਹੀ ਕਰਕੇ ਦੇਖਿਆ ਵੀ ਪਾਣੀ ਲਾ ਕੇ ਕਰਨੀ, ਉੱਧਰ ਆਪਾਂ ਨੇ ਪਾਣੀ ਤੇ ਪਹਿਲਾਂ ਕਰਤੀ ਤੀ। ਦੇਖਦੇ ਜੇ ਤਾਂ ਤਾਮ ਝਾਮ ਚੱਲ ਪਿਆ ਫਿਰ ਤਾਂ ਅੱਠ ਕਿੱਲੇ ਨਿਬੇੜ ਦੂੰਗੇ ਦੋ ਵਜੇ ਨੂੰ, ਜੇ ਇਹ ਨਾ ਚੱਲਿਆ ਫਿਰ ਇੱਕ ਗੱਲ ਕਰਨੀ ਪੈਣੀ ਆ।
ਦਵਾਈ ਪਾਤਾ?
ਕਣਕ ਐਨ, ਹਾਂ ਕਣਕ ਐਨ ਨਿਸਰਿਆ ਜੀ। ਇਹਦੀ ਮਾੜੀ ਮੋਟੀ ਕਸਰ ਪਾਣੀ ਦੀ ਪਾ ਲਾ ਬੰਸੀ, ਨਾਲੇ ਕਰ ਲਾ ਸਟਾਰਟ ਇਹਨੂੰ ਪੰਪਾਂ ਨੂੰ। ਇੱਕ ਵਾਰ ਗਰਮ ਹੋ ਲੈਣ ਦੇ ਮਾੜੇ ਜੇ। ਮੌਸਮ ਵੀ ਕਰਦਾ ਝਕਾਨੀਆਂ ਜਿਹੀਆਂ, ਕਦੇ ਧੁੱਪ ਆ ਜਾਂਦੀ ਆ, ਕਦੇ ਬੱਦਲਵਾਈ ਜੀ। ਚਲੋ ਦੇਖਦੇ ਹਾਂ ਜਿੰਨਾ ਕੁ ਲੋਟ ਆਇਆ ਕਰ ਦੇਣਾ। ਆਹਾ ਪੰਪ ਕਰਦਾ ਤਾਂ ਹੈਰਾਨਗਿਰੀ ਜੀ, ਆਪਾਂ ਨੇ ਬੰਦ ਨਹੀਂ ਕਰਿਆ ਸਵੇਰ ਦਾ। ਪਾਈਆ ਵੱਧ ਖਾ ਲੂਗਾ ਮਹਾਂ। ਪਾਣੀ ਨੇੜੇ ਕਰਕੇ ਤਕਰੀਬਨ ਨਿਬੜੇ ਗਿਆ ਆਪਣਾ। ਪਾਣੀ ਨੇੜੇ ਦਾ ਬਹੁਤ ਫਰਕ ਆ ਜ਼ਿਆਦਾ। ਲੱਗੇ ਤੇ ਜੀ ਇੱਕ ਤਜਰਬਾ ਕਰਨ ਮਹਾਂ ਕੱਲ੍ਹ ਪਰਸੋਂ ਜੇ, ਪਰਸੋਂ ਮੀਂਹ ਤੇ ਪਹਿਲਾਂ ਪੱਤੀ ਫੂਕੀ ਤੀ। ਮੈਂ ਚੱਲ ਦੇਖਦੇ ਆ ਚਾਰ ਕੁ ਵਿੱਘੇ ਜਗੀ ਜਿਹੜੇ ਵਿਹਲੀ ਹੋਈ ਆ ਇਹਦੇ 'ਚ ਦੇਖਦੇ ਆ ਤਜਰਬਾ ਕਰਕੇ ਸਪਰੇਅ ਦਾ, ਐਟਰਾਜਨ ਰਸਨ ਕੋਲ ਰਲਾ ਕੇ। ਜੇ ਕੱਖ ਪਿਛਲੇ ਸਾਲ ਕਰਿਆ ਤਾ ਤਜਰਬਾ, ਪਿਛਲੇ ਸਾਲ ਤਾਂ ਕਾਮਯਾਬ ਰਿਹਾ ਤਾ, ਪਰ ਪਿਛਲੇ ਸਾਲ ਪਾਣੀ ਲਾ ਕੇ ਕਰਿਆ ਤਾ। ਇਸ ਸਾਲ ਐਦਾਂ ਹੀ ਦੇਖਣ ਲੱਗੇ ਆ ਵੀ ਜੇ ਲੋਟ ਆ ਜਾਵੇ, ਵੀ ਜੇ ਲੋਟ ਆ ਜਾਵੇ ਐਤਕੀ ਕਹਾਣੀ, ਨਹੀਂ ਤਾਂ ਕੱਖ ਬਹੁਤ ਹੋ ਜਾਣਾ ਫਿਰ ਮੂਢੇ 'ਚ, ਤੁਹਾਨੂੰ ਪਤਾ ਹੀ ਆ। ਬਾਕੀ ਸਾਰੇ ਜਣੇ YouTube ਪਰ ਬੈਂਸ ਫਾਰਮ ਵਾਲੇ ਆਪਣਾ ਚੈਨਲ ਆ, ਉੱਥੇ ਵੀ ਸਬਸਕ੍ਰਾਈਬ ਕਰਿਓ। ਫੇਸਬੁੱਕ ਪਰ ਦਵਿੰਦਰ ਸਿੰਘ ਬੈਂਸ ਆਈਡੀ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ ਸਾਰੇ ਦੋਸਤਾਂ ਦਾ ਇੰਨਾ ਪਿਆਰ ਦੇਣ ਲਈ, ਧੰਨਵਾਦ ਜੀ।